ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਆਪਾਂ ਵੀਡੀਓ ਦੀ ਸ਼ੁਰੂਆਤ ਕਰਨ ਲੱਗੇ ਹਾਂ ਰੋਜ਼ ਹੀ ਜਿਸ ਤਰ੍ਹਾਂ ਕਿ ਪੁੱਛਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੇ ਪਰਮਾਤਮਾ ਸਭ ਨੂੰ ਠੀਕ ਠਾਕ ਹੀ ਰੱਖੇ। ਲੇਕਿਨ ਜੋ ਪੰਜਾਬ ਦੇ ਵਿੱਚ ਇਸ ਇਸ ਵੇਲੇ ਹਾਲ ਬਣੇ ਹੋਏ ਆ, ਬਹੁਤ ਜ਼ਿਆਦਾ ਮਤਲਬ ਕਿ ਮੁਸ਼ਕਲ ਹਾਲਾਤ ਹੋਏ ਪਏ ਆ ਪੰਜਾਬ ਦੇ ਵਿੱਚ ਪਾਣੀ ਦੇ ਵਜੋਂ, ਕਿਉਂਕਿ ਬਹੁਤ ਜ਼ਿਆਦਾ ਪਾਣੀ ਆਸੇ-ਪਾਸੇ ਆਇਆ ਹੋਇਆ। ਸਾਡੇ ਏਰੀਏ 'ਚ ਤਾਂ ਚਲੋ ਹਜੇ ਨਹੀਂ ਹੈਗਾ ਇੱਧਰ ਜਲੰਧਰ ਸਾਈਡ, ਪਰ ਹੋਰ ਏਰੀਏ ਦੇ ਵਿੱਚ ਫਿਰੋਜ਼ਪੁਰ ਸਾਈਡ ਜਾਂ ਇੱਧਰ ਅੰਮ੍ਰਿਤਸਰ ਸਾਈਡ, ਮਤਲਬ ਲਾਗੇ ਬੰਨੇ ਸਾਰੇ ਬਹੁਤ ਜ਼ਿਆਦਾ ਪਾਣੀ ਆ। ਅਤੇ ਬਾਰਿਸ਼ ਤਾਂ ਆਪਣੇ ਵੀ ਇੰਨੀ ਜ਼ਿਆਦਾ ਹੋਈ ਆ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੰਨੀ ਬਾਰਿਸ਼ ਦੇਖੀ ਨਹੀਂ ਸੀ, ਹਜੇ ਤੱਕ ਨਹੀਂ ਸੀ ਕਦੀ ਵੀ ਦੇਖੀ। ਲਗਭਗ ਢਾਈ ਮਹੀਨੇ ਦੇ ਕਰੀਬ ਹੋ ਚੁੱਕੇ ਆ ਮੀਂਹ ਪੈਂਦੇ ਨੂੰ। ਅਤੇ ਇੱਧਰ ਆਪਣਾ ਖੇਤ ਆ ਪਿੱਛੇ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਾਣੀ ਇੰਨਾ ਜ਼ਿਆਦਾ ਖੜ੍ਹਾ ਹੋ ਗਿਆ ਆ। ਰੇਤਲੀ ਮਿੱਟੀ ਆ ਆਪਣੀ, ਬਿਲਕੁਲ ਰੇਤਾ ਆ ਜਿਸ ਤਰ੍ਹਾਂ ਕਿ, ਪਰ ਖੱਤਿਆਂ ਦੇ ਵਿੱਚ, ਇੱਧਰ ਬਾਗ ਦੇ ਵਿੱਚ ਸਾਰੇ ਹੀ ਪਾਣੀ ਜਿਹੜਾ ਉਹ ਖੜ੍ਹਾ ਹੋਇਆ ਪਿਆ। ਤੇ ਇੱਧਰ ਰੋਡ ਸਾਈਡ ਮੰਡੀ ਆ ਲਾਗੇ, ਮੰਡੀ ਵੀ ਸਾਰੀ ਇਸ ਤਰ੍ਹਾਂ ਪਾਣੀ ਦੇ ਨਾਲ ਜਿਹੜੀ ਭਰੀ ਹੋਈ ਆ। ਬਹੁਤ ਰੇਤਲਾ ਇਲਾਕਾ ਆ ਇਹ, ਪਰ ਫਿਰ ਵੀ ਥੋੜ੍ਹਾ ਥੋੜ੍ਹਾ ਪਾਣੀ ਜਿਹੜਾ ਅੱਜ ਦੇ ਮੀਂਹ ਨਾਲ ਖੜ੍ਹਾ ਹੋ ਗਿਆ। ਵੈਸੇ ਰੇਤਲੀ ਮਿੱਟੀ ਆ, ਨਾਲੋਂ ਨਾਲ ਪਾਣੀ ਜਿਹੜਾ ਵਾ ਉਹ ਮਿੱਟੀ 'ਚ ਹੀ ਸਮਾ ਜਾਂਦਾ ਆ, ਪਰ ਆਸੇ-ਪਾਸੇ ਬਹੁਤ ਪਾਣੀ ਆ। ਸਾਈਡ ਵੇਈ ਲੱਗਦੀ ਆ ਲਾਗੇ, ਬਹੁਤ ਭਰੀ ਹੋਈ ਆ ਉਹ ਵੀ ਪਾਣੀ ਦੇ ਨਾਲ। ਅਤੇ ਇਸ ਵਾਰ ਝੋਨੇ ਨੂੰ ਇੱਕ ਵਾਰੀ ਵੀ ਪਾਣੀ ਦੇਣ ਦੀ ਜਿਹੜੀ ਜ਼ਰੂਰਤ ਆ ਉਹ ਨਹੀਂ ਪਈ, ਕਿਉਂਕਿ ਇੰਨੇ ਜ਼ਿਆਦਾ ਮੀਂਹ ਪਏ ਆ, ਮੋਟਰਾਂ ਬਿਲਕੁਲ ਬੰਦ ਆ ਲਗਭਗ ਦੋ ਢਾਈ ਮਹੀਨੇ ਤੋਂ। ਅਤੇ ਆਸੇ-ਪਾਸੇ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ, ਤੁਸੀਂ ਸਾਰਿਆਂ ਨੇ ਖਬਰਾਂ ਦੇ ਵਿੱਚ ਦੇਖਿਆ ਹੀ ਹੋਣਾ ਆ। ਪਰ ਚਲੋ ਹਜੇ ਇਲਾਕਾ ਇੱਧਰਲਾ ਬਚਿਆ ਹੋਇਆ ਵਾ ਅਤੇ ਪਰਮਾਤਮਾ ਬਚਿਆ ਹੀ ਰੱਖੇ। ਅਤੇ ਸਾਰੇ ਅਰਦਾਸ ਕਰੋ ਕਿ ਜਿਹੜਾ ਬਾਰਿਸ਼ ਵਾ ਰੁਕ ਜਾਵੇ ਹੋਣੀ, ਜਿੰਨੀ ਹੋ ਚੁੱਕੀ ਆ ਚਲੋ ਹੋ ਚੁੱਕਾ ਨੁਕਸਾਨ, ਪਰ ਜਿਹੜੀ ਅੱਗੇ ਬਾਰਿਸ਼ ਆ ਉਹ ਰੁਕ ਜਾਵੇ ਤਾਂ ਕਿ ਪਾਣੀ ਜਿਹੜਾ ਆ ਉਹ ਘੱਟ ਹੋ ਸਕੇ ਅਤੇ ਉਤਰ ਸਕੇ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਖੜ੍ਹਾ ਆ। ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਆ ਖੇਤਾਂ ਦਾ, ਕਿਉਂਕਿ ਜਿਨ੍ਹਾਂ ਦੇ ਝੋਨੇ ਵਗੈਰਾ ਲੱਗੇ ਹੋਏ ਸੀਗੇ ਸਾਰੇ ਦੇ ਸਾਰੇ ਹੀ ਡੁੱਬ ਗਏ ਆ, ਸਾਡੇ ਕਈ ਆਪਣੇ ਰਿਸ਼ਤੇਦਾਰਾਂ ਦੇ ਵੀ। ਅਤੇ ਪਾਣੀ ਦੇ ਵਿੱਚ ਜਿਹੜੇ ਆ ਸਾਰਾ ਸਾਰਾ ਝੋਨਾ ਬਿਲਕੁਲ ਡੁੱਬ ਗਿਆ, ਤਿੰਨ ਤਿੰਨ ਚਾਰ ਚਾਰ ਪੰਜ ਪੰਜ ਫੁੱਟ। ਜਿਹੜਾ ਫਿਰੋਜ਼ਪੁਰ ਵਾਲੀ ਸਾਈਡ ਆ, ਉੱਧਰ ਕਾਫੀ ਪਾਣੀ ਆ, ਝੋਨੇ ਸਾਰੇ ਖਰਾਬ ਹੋ ਗਏ ਆ ਉੱਧਰ। ਅਤੇ ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਮੌਸਮ ਸਹੀ ਹੋ ਜਾਵੇ ਤਾਂ ਕਿ ਜੋ ਅੱਗੇ ਵਾਲੀਆਂ ਫਸਲਾਂ ਆ ਉਹ ਹੀ ਲੱਗ ਸਕਣ, ਕਿਉਂਕਿ ਜੋ ਖਰਾਬ ਹੋ ਗਿਆ ਉਹਨੂੰ ਤਾਂ ਸਹੀ ਕਰਨਾ ਬਹੁਤ ਮੁਸ਼ਕਿਲ ਆ ਹੁਣ। ਲੇਕਿਨ ਜੋ ਅੱਗੇ ਵਾਲੀ ਫਸਲ ਆ, ਚਲੋ ਸਬਜ਼ੀਆਂ ਵਗੈਰਾ ਅੱਗੇ ਲੱਗਣੀਆਂ ਆ ਸਰਦੀਆਂ ਵਾਲੀਆਂ, ਅਤੇ ਕਿਸਾਨ ਭਰਾ ਉਹ ਲਗਾ ਸਕਣ। ਅਤੇ ਆਪਣੀ ਤਾਂ ਇਹ ਸਬਜ਼ੀ ਚਲੋ ਛੱਤ 'ਤੇ ਲੱਗੀ ਹੋਈ ਹੈ, ਇੱਥੇ ਤਾਂ ਮਤਲਬ ਕੀ ਨੁਕਸਾਨ ਹੋਣਾ ਮੀਂਹ ਦੇ ਨਾਲ, ਹੈ ਨਾ। ਸਬਜ਼ੀ ਲੱਗ ਨਹੀਂ ਰਹੀ ਰਹੀ ਹੈਗੀ, ਵੈਸੇ ਕੁਛ ਵੀ ਨਹੀਂ ਲੱਗਦਾ ਇਸ ਵਕਤ। ਭਿੰਡੀਆਂ ਆ, ਕਾਫੀ ਬੂਟੇ ਉਹ ਵੀ ਨਹੀਂ ਲੱਗ ਰਹੇ। ਅਤੇ ਇਹ ਫਲੀਆਂ ਆ, ਇਹ ਥੋੜ੍ਹੀਆਂ ਜਿਹੀਆਂ ਲੱਥੀਆਂ ਹੁੰਦੀਆਂ, ਜਿੰਨੀਆਂ ਕਿ ਮੈਗੀ ਮੂਗੀ 'ਚ ਪਾਣੀਆਂ ਹੁੰਦੀਆਂ, ਬਸ ਓਨੀਆਂ ਕੁ ਲੱਥਦੀਆਂ ਆ, ਕਿਉਂਕਿ ਬਾਰਿਸ਼ ਇੰਨੀ ਜ਼ਿਆਦਾ ਆ, ਫੰਗਸ ਦੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਆ।
ਜੇ ਤੁਸੀਂ ਵੀ ਕਿਸੇ ਨੇ ਛੱਤ ਦੇ ਉੱਤੇ ਇਸ ਤਰ੍ਹਾਂ ਸਬਜ਼ੀ ਲਗਾਈ ਹੋਈ ਹੈ ਤਾਂ ਫੰਗੀਸਾਈਡ ਦੀ ਸਪਰੇਅ ਜ਼ਰੂਰ ਕਰੋ ਹੁਣ, ਕਿਉਂਕਿ ਜੇ ਤੁਸੀਂ ਔਰਗੈਨਿਕ ਵੀ ਕਰਦੇ ਹੋ ਤਾਂ ਔਰਗੈਨਿਕ ਕਰ ਦਿਓ, ਜੇ ਤੁਸੀਂ ਕੈਮੀਕਲ ਵਰਤਦੇ ਹੋ ਤਾਂ ਕੈਮੀਕਲ ਦੀ ਤੁਸੀਂ ਕਰ ਲਓ, ਉਹ ਤੁਹਾਡੀ ਆਪਣੀ ਇੱਛਾ ਆ। ਮੈਂ ਵੀ ਜਿਹੜਾ ਔਰਗੈਨਿਕ ਫੰਗੀਸਾਈਡ ਲੱਗੀ ਸੀ ਬਣਾਉਣ, ਕਿਉਂਕਿ ਮੈਂ ਕੈਮੀਕਲ ਨਹੀਂ ਵਰਤਦੀ। ਜੇ ਕੋਈ ਸਬਜ਼ੀ ਮਿਲ ਜਾਂਦੀ ਤਾਂ ਠੀਕ ਆ, ਅਗਰ ਨਹੀਂ ਵੀ ਮਿਲਦੀ ਤੇ ਆਪਾਂ ਇੱਕ ਐਕਸਪੈਰੀਮੈਂਟ ਦੇ ਤੌਰ 'ਤੇ ਹੀ ਕਰ ਰਹੇ ਹਾਂ। ਦੇਖਣਾ ਆ ਕਿ ਸਬਜ਼ੀ ਮਤਲਬ ਕਿੰਨੀ ਕੁ ਦੇਰ ਇਸ ਮਿੱਟੀ ਦੇ ਵਿੱਚ ਜਿਹੜੀ ਨਹੀਂ ਹੋਊਗੀ। ਅਕਸਰ ਕਦੀ ਨਾ ਕਦੀ ਤਾਂ ਮਿੱਟੀ ਦੀ ਜਿਹੜੀ ਆ ਉਹ ਸ਼ੁੱਧ ਹੋਊਗੀ, ਮਤਲਬ ਕਿੰਨੀ ਕੁ ਚਿਰ ਧਰਤੀ ਜਿਹੜੀ ਆ ਉਹ ਸਬਜ਼ੀ ਕੋਈ ਪੈਦਾ ਨਹੀਂ ਕਰੂਗੀ। ਇਹ ਦੇਖਣ ਵਾਸਤੇ ਮੈਂ ਮਤਲਬ ਕਿ ਔਰਗੈਨਿਕ ਹੀ ਮਿੱਟੀ ਸਾਰੀ ਚੜ੍ਹਾਈ ਹੋਈ ਹੋਈ ਆ ਉੱਤੇ ਖੇਤਾਂ 'ਤੇ। ਦੇਖਦੇ ਆ ਕਿ ਆਪਾਂ ਨੂੰ ਮਿੱਟੀ ਜਿਹੜੀ ਆ ਉਹ ਕਦੋਂ ਫਲ ਦਿੰਦੀ ਆ ਇਹਦਾ ਔਰਗੈਨਿਕ ਦੇ ਤੌਰ 'ਤੇ। ਅਤੇ ਲਗਭਗ ਡੇਢ ਤੋਂ ਦੋ ਸਾਲ ਦੇ ਕਰੀਬ ਕਰੀਬ ਹੋ ਚੁੱਕਾ ਹੈ, ਆਪਾਂ ਕੋਈ ਕੈਮੀਕਲ ਨਹੀਂ ਵਰਤਿਆ। ਹਾਂ, ਔਰਗੈਨਿਕ ਜ਼ਰੂਰ ਵਰਤਦੇ ਹਾਂ, ਕਈ ਵਾਰੀ ਕੋਈ ਫੰਗੀਸਾਈਡ ਵਗੈਰਾ ਲਿਆਉਣਾ ਪੈਂਦਾ ਅਤੇ ਉਹ ਵੀ ਔਰਗੈਨਿਕ, ਅਤੇ ਜਾਂ ਜਿਹੜੀਆਂ ਮੈਂ ਘਰੇ ਆਪ ਬਣਾਉਂਦੀ ਹਾਂ ਉਹ ਵੀ ਮੈਂ ਸਾਰੀਆਂ ਔਰਗੈਨਿਕ ਹੀ ਬਣਾਉਂਦੀ ਹਾਂ। ਜੇ ਕਿਸੇ ਨੂੰ ਕੋਈ ਵੀਡੀਓ ਚਾਹੀਦੀ ਹੈ ਇਹਨਾਂ ਚੀਜ਼ਾਂ ਬਣਾਉਣ ਦੀ, ਮੈਂ ਵੀਡੀਓ ਘੱਟ ਬਣਾਉਂਦੀ ਹੁੰਦੀ ਵੈਸੇ, ਕਿਉਂਕਿ ਵੀਡੀਓ ਫਿਰ ਕੋਈ ਕਹਿ ਦਿੰਦਾ ਜੀ ਇੱਦਾਂ ਹੋ ਨਹੀਂ ਸਕਦਾ, ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ, ਅਤੇ ਇਸ ਕਰਕੇ ਮੈਂ ਵੀਡੀਓ ਨਹੀਂ ਬਣਾਉਂਦੀ ਹੁੰਦੀ। ਅਤੇ ਮੈਂ ਆਪਣੇ ਬਣਾਉਣ ਵਾਸਤੇ ਵੈਸੇ ਜ਼ਰੂਰ ਬਣਾ ਕੇ ਰੱਖਦੀ ਹਾਂ ਔਰਗੈਨਿਕ ਜਿਹੜੀ ਪੈਸਟੀਸਾਈਡ ਆ। ਹੁਣ ਵੀ ਮੈਂ ਬਣਾਉਣਾ ਸੀਗਾ, ਉਹਦੇ ਵਾਸਤੇ ਪੰਜ ਛੇ ਚੀਜ਼ਾਂ ਜ਼ਰੂਰੀ ਹੁੰਦੀਆਂ ਆ, ਜਿਨ੍ਹਾਂ ਵਿੱਚੋਂ ਇੱਕ ਦੋ ਆਪਾਂ ਨੂੰ ਮੁੱਲ ਲਿਆਉਣੀਆਂ ਪੈਂਦੀਆਂ, ਬਾਕੀ ਤਾਂ ਸਾਰੀਆਂ ਆਪਣੇ ਘਰ ਦੇ ਵਿੱਚ ਘਰੇਲੂ ਜਾਂ ਆਪਣੇ ਬਗੀਚੇ ਵਿੱਚੋਂ ਹੀ ਮਿਲ ਜਾਂਦੀਆਂ। ਮੇਨ ਉਹਦੇ ਵਾਸਤੇ ਨਿੰਮ, ਅੱਕ ਅਤੇ ਥੂਅਰ, ਇਹ ਤਿੰਨੇ ਚੀਜ਼ਾਂ ਮੈਂ ਤਾਂ ਆਪ ਹੀ ਲਗਾਈਆਂ ਹੋਈਆਂ ਆ ਅਤੇ ਆਪਾਂ ਨੂੰ ਤਾਂ ਘਰੋਂ ਹੀ ਮਿਲ ਜਾਂਦੀਆਂ, ਅਤੇ ਬਾਕੀ ਦੋ ਤਿੰਨ ਚੀਜ਼ਾਂ ਹੋਰ ਪੈਂਦੀਆਂ ਆ, ਉਹ ਮੈਂ ਮੁੱਲ ਖਰੀਦ ਕੇ ਲਿਆਉਂਦੀ ਹੁੰਦੀ ਆ। ਇੰਨੀਆਂ ਕੁ ਮੈਨੂੰ ਫਲੀਆਂ ਭਿੰਡੀਆਂ ਲੱਭੀਆਂ ਅਤੇ ਕੁਛ ਭਿੰਡੀਆਂ ਮੈਂ ਕੱਲ੍ਹ ਲੈ ਗਈ ਸੀ ਅੱਧਾ ਕੁ ਕਿੱਲੋ ਤੋੜ ਕੇ, ਅਤੇ ਲਗਭਗ ਤੀਜੇ ਚੌਥੇ ਦਿਨ ਇੰਨੀਆਂ ਕੁ ਹੋ ਜਾਂਦੀਆਂ ਕਿ ਖਾਣ ਜੋਗੀ ਸਬਜ਼ੀ ਮਤਲਬ ਬਣ ਜਾਂਦੀ। ਇੱਕ ਦੋ ਤੁਸੀਂ ਆਲੂ ਪਾ ਲਓ, ਦੋ ਤਿੰਨ ਪਿਆਜ਼ ਪਾ ਲਓ ਅਤੇ ਓਨੇ ਕੁ ਹੋ ਜਾਂਦੇ ਆ। ਅਰਬੀ ਦੇ ਪੱਤੇ ਤੁਸੀਂ ਦੇਖੋ ਕਿੰਨੇ ਸੋਹਣੇ ਹੋ ਗਏ ਆ। ਵੈਸੇ ਮੀਂਹ ਦੇ ਵਿੱਚ ਕਹਿੰਦੇ ਆ ਕਿ ਯੂਰੀਆ ਬਹੁਤ ਜ਼ਿਆਦਾ ਹੁੰਦਾ, ਉਹਦੀ ਉਦਾਹਰਨ ਤੁਸੀਂ ਦੇਖੋ ਮੇਰੀ ਹਲਦੀ, ਕਿ ਕਿੰਨਾ ਕੁ ਯੂਰੀਆ ਇਹਦੇ ਵਿੱਚ ਮਿਲਿਆ ਹੋਊਗਾ। ਬਾਰਿਸ਼ ਦੇ ਵਿੱਚ ਵੀ ਹਲਦੀ ਦੀ ਗਰੋਥ ਇੰਨੀ ਜ਼ਿਆਦਾ ਹੋ ਰਹੀ ਆ ਕਿ ਕਿਸੇ ਵੀ ਖਾਦ, ਕੋਈ ਕੈਮੀਕਲ ਕੁਛ ਨਹੀਂ ਇਹਨੂੰ ਪਾਇਆ ਹਜੇ ਤੱਕ, ਪਰ ਹਲਦੀ ਤੁਸੀਂ ਦੇਖੋ ਚਾਰ ਚਾਰ ਫੁੱਟ ਦੀ ਜਿਹੜੀ ਹੋ ਚੁੱਕੀ ਆ। ਇੱਦਾਂ ਹੀ ਜਿਹੜੀਆਂ ਭਿੰਡੀਆਂ ਵਾ ਉਹ ਵੀ ਇੱਦਾਂ ਹੀ ਹੋ ਗਈਆਂ ਵਾ, ਕੁਛ ਵੀ ਉਹਨਾਂ ਨੂੰ ਵੀ ਨਹੀਂ ਪਾਇਆ ਹਜੇ ਤੱਕ ਮੈਂ। ਜਿਹੜੇ ਫਲਾਂ ਵਾਲੇ ਬੂਟੇ ਆ ਉਹ ਮੈਂ ਸਾਰੇ ਹੀ ਜਿਹੜੇ ਨਾ ਉਹ ਉਲਟ ਕਰ ਦਿੱਤੇ ਹੋਈਆਂ ਬਾਲਟੀਆਂ, ਕਿਉਂਕਿ ਜੇ ਉਲਟ ਨਹੀਂ ਕਰਾਂਗੇ ਤਾਂ ਇਹ ਮੈਂ ਜਿੱਥੇ ਤੱਕ ਦੇਖਿਆ ਕਿ ਇਹਨਾਂ ਬੂਟਿਆਂ ਦੇ ਵਿੱਚ ਨਾ ਪਾਣੀ ਨਹੀਂ ਖੜਾ ਹੁੰਦਾ। ਤੁਸੀਂ ਦੇਖੋ, ਬਿਲਕੁਲ ਸੁੱਕ ਜਾਂਦੇ ਨਾਲ ਦੀ ਨਾਲ ਹੀ ਇਹ। ਤੇ ਜਿਹੜੇ ਫਲਾਂ ਵਾਲੇ ਬੂਟੇ ਆ, ਉਹ ਪਾਣੀ ਦੇ ਨਾਲ ਬਾਲਟੀਆਂ ਭਰ ਜਾਂਦੀਆਂ। ਉਹ ਮੈਂ ਸਾਰੀਆਂ ਫਿਰ ਨਾ ਮੂਧੀਆਂ ਮਾਰ ਦਿੱਤੀਆਂ, ਮਤਲਬ ਉਲਟ ਕਰ ਦਿੱਤੀਆਂ ਆ, ਤਾਂ ਕਿ ਉਹਨਾਂ ਦੇ ਵਿੱਚ ਪਾਣੀ ਜਿਹੜਾ ਨਾ ਖੜਾ ਹੋਵੇ। ਪਹਿਲਾਂ ਆਪਾਂ ਸਿੱਧੀਆਂ ਕੀਤੀਆਂ ਸੀ ਪਰਸੋਂ, ਪਰ ਬਾਰਿਸ਼ ਹੀ ਨਹੀਂ ਹਟਦੀ। ਤੇ ਹੁਣ ਫਿਰ ਮੈਂ ਉਹ ਦੇਖੋ ਉਹਨਾਂ ਨੂੰ ਨਾ ਮੂਧੀਆਂ ਕਰਕੇ ਆਈ ਜਿਨ੍ਹਾਂ 'ਚ ਪਾਣੀ ਖੜਾ ਸੀ, ਤੇ ਕੁਛ ਹਜੇ ਰਹਿੰਦੀਆਂ ਕਰਨ ਵਾਲੀਆਂ, ਕਿਉਂਕਿ ਥੱਲੇ ਕਰਨ ਦੇ ਨਾਲ ਨਾ ਮੂਧੀਆਂ ਇੱਕ ਤਾਂ ਫਲ ਵੀ ਜਿਹੜਾ ਉਹ ਝੜਦਾ ਜਾ ਰਿਹਾ ਵਾ। ਡਰੈਗਨ ਫਰੂਟ ਦੀਆਂ ਜੜ੍ਹਾਂ ਮੈਂ ਤੁਹਾਨੂੰ ਦਿਖਾਉਂਦੀ ਆ। ਤੁਸੀਂ ਦੇਖੋ, ਇਹਨੇ ਨਾ ਆਪਣੇ ਆਪ ਨੂੰ ਇਸ ਤਰ੍ਹਾਂ ਹੁਣ ਇਹ ਕਰ ਲਿਆ ਆ, ਮਤਲਬ ਜੜ੍ਹਾਂ ਨੇ ਨਾ ਆਪਣੇ ਆਪ ਨੂੰ ਇਸ ਤਰ੍ਹਾਂ ਦੇਖੋ ਕੰਧ ਦੇ ਨਾਲ ਜਿਹੜਾ ਪੈਕ ਕਰ ਲਿਆ। ਔਰ ਜਿਹੜੀਆਂ ਜੜ੍ਹਾਂ ਇਦਾਂ ਕਰ ਲੈਣਗੀਆਂ ਨਾ, ਉਹ ਬਹੁਤ ਵਧੀਆ, ਮਤਲਬ ਕਿ ਉਹਨਾਂ ਨੂੰ ਫਲ ਵੀ ਬਹੁਤ ਵਧੀਆ ਲੱਗਣਾ ਤੇ ਉਹਨਾਂ 'ਚ ਕੋਈ ਸਮੱਸਿਆ ਵੀ ਨਹੀਂ ਆਉਣੀ ਉਹਨਾਂ ਨੂੰ ਚੜਾਉਣ ਚੜਾਉਣ ਦੀ ਇੱਧਰ ਉੱਧਰ। ਤੇ ਇਹ ਸਭ ਤੋਂ ਵਧੀਆ ਤਰੀਕਾ ਹੈ, ਜੇ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਛੱਤ ਜਾਂ ਕੋਈ ਬਾਂਸ ਵਗੈਰਾ ਹੈਗੇ ਆ ਨਾ, ਤੇ ਉਹਦੇ ਨਾਲ ਤੁਸੀਂ ਇਹਨੂੰ ਚੜਾ ਦਿਓ।